ਤਾਲਾ ਬੰਦੀ ਕਾਲ ਦਿੱਤੀ ਗਈ ਜਿਹੜੇ ਪਰਸੋਂ ਤਰਫਾ ਚੌਧਰ ਦੇ ਜਿਹੜੇ ਦੋ ਆਦਮੀ ਮਰੇ ਆ ਉਹਨਾਂ ਦੇ ਰੋਸ ਵਿੱਚ ਆਪਾਂ ਬਟਾਲਾ ਪਾਸੀ ਉਹਨਾਂ ਦੇ ਪਰਿਵਾਰ ਨੂੰ ਕਿਹੋ ਜਿਹਾ ਰਿਸਪੌਂਸ ਮਿਲਿਆ ਬਟਾਲਾ ਪਿਲ ਕੋ ਸਮੇਂ ਪੂਰਨ ਬੰਦਾ ਬਾਕੀ ਫਰਮਾਨਾਂ ਦੀ ਕਰਵਾ ਕੋ ਹੋਰ ਤੁਸੀਂ ਜਿਹੜੀ ਗੱਲ ਆ ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦਿਵਾਲੀ ਮਨਾਓ ਉਹਨਾਂ ਦਾ ਵੀ ਧੰਨਵਾਦ ਕਰਨਾ ਕਿ ਤੁਸੀਂ ਦਿਵਾਲੀ ਪਰ ਮਨਾ ਲਓ ਜੇ ਲੋਕ ਮਰਦੇ ਆ ਜਿਨ੍ਹਾਂ ਨੂੰ ਪਤਾ ਕਿ ਕਿੱਦਾਂ ਕਿਸੇ ਪਰਿਵਾਰ ਦੇ ਮਰੇ ਕਿੱਦਾਂ ਲੋਕ ਰੋਂਦੇ ਆ ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦੁਆਨੀ ਮਨਾਓ ਲੋਕਾਂ ਨੂੰ ਤੁਸੀਂ ਕਹਿੰਦੇ ਦੁਆਨੀ ਮਨਾਓ ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਜਿਵੇਂ ਬਣਿਆ ਮੈਂ ਤੇ ਆਹੀ ਆਪਾਂ ਕਹਿੰਦੇ ਕਿ ਦੁਆਨੀ ਮਨਾ ਲਓ ਲੱਖ ਲੰਦਾ ਹਜੇ ਲੋਕਾਂ ਦੇ ਮੈਂ ਇੱਕ ਜਾਲ ਉਹ ਪਹਿਲਾਂ ਕਿ ਬਟਾਲਾ ਵਾਸੀਓ ਆਖਰੀ ਜਾਨ ਬਚਾਣੀ ਸਾਡੇ ਨਾਲ ਖੋ ਨਾ ਤੇ ਇਹ ਹੱਜ ਕਦੀ ਕੋਈ ਫੋਤੀ ਕੋਈ ਕਹੇ ਕੋ 10 ਲੱਖ ਮੰਗ ਲਿਆ ਕੋ 20 ਮੰਗ ਲਿਆ ਕੋ 50 ਮੰਗ ਲਿਆ ਕੋ ਕਰੋੜ ਮੰਗ ਲਿਆ ਤੇ ਕਿਸੇ ਕੋ 5 ਕਰੋੜ ਮੰਗ ਲਿਆ ਪੁਲਿਸ ਦਾ ਕਿੰਨਾ ਖਸਾ ਪੁਲਿਸ ਦਾ ਕਿੰਨਾ ਖਸਾ ਪੁਲਿਸ ਸਾਰੇ ਸਾਥ ਆ ਪੁਲਿਸ ਦਾ ਬਿਲਕੁਲ ਸਾਡੇ ਸਾਥ ਆ ਕਿ ਤੁਸੀਂ ਜਿਹੜਾ ਵਾ ਪੁਲਿਸਫਰ ਕੋ ਕਿਸੂ ਕਰ ਰਹੇ ਹੈ ਨਾ ਕੋਈ ਕੋਈ ਪਸਾਲ ਫੜੀ ਹੈ ਕੋਈ ਟੋਪ ਫੜੀ ਹੈ ਜਾਂ ਕੋਈ ਛੋਟੀ ਫੜੀ ਹੈ ਤਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ ਭਾਜੀ ਬਹੁਤ ਬਹੁਤ ਧੰਨਵਾਦ ਲੀਡਰ ਨੂੰ ਹੋਮਰਸਟ ਵੀ ਭਾਜੀ ਲੀਡਰ ਨੂੰ ਹੋਮਰਸਟ ਹੋਣਾ ਪਰ ਮੈਨੂੰ ਨਹੀਂ ਪਤਾ ਕਿਉਂਕਿ ਨਾ ਮੇਰਾ ਫੋਨ ਮੇਰੇ ਕੋਲ ਹੈ ਪੁਲਿਸ ਨੇ ਬੜੀ ਵਾਰੀ ਫੋਨ ਦੀ ਕੋਸ਼ਿਸ਼ ਕੀਤੀ ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਕਿਹੜੇ ਬੰਦੇ ਕੀ ਹੈ ਕਿਉਂਕਿ ਮੇਰਾ ਕਿਸੇ ਨਾਲ ਤਾਲ ਮਿਲ ਨਹੀਂ ਹੈ ਮੇਰਾ ਬਟਾਲਾ ਹੀ ਜਨਤਾ ਨਾਲ ਤਾਲ ਮਿਲਦਾ ਤੇ ਮੈਂ ਉਹਦਾ ਧੰਨਵਾਦ ਕਰਦਾ ਬਾਰ ਬਾਰ ਮੋਹਤਰਾ ਜੀ ਆਪਾਂ ਇਹਨਾਂ ਨੂੰ ਸਿੱਧਾ ਕਰਦਾ ਕੋਈ ਹੁਲੋ ਬਾਜੀ ਨਾ ਹੋਈਏ ਨਾ ਹੋਣ ਦੇਣੀ ਹੁਲੋ ਬਾਜੀ ਜਦਾਂ ਇਹਨਾਂ ਨੂੰ ਲੋਬਾ ਜੀ ਕਰੂਗਾ ਚੋਕੇ ਅੰਦਰ ਬੜੀ ਗੱਲ ਹੈ ਪੂਰਾ ਲਾਂਡਰ ਮੇਨਟੇਨ ਹੈ ਜੀ ਉਹਨੇ ਸ਼ਹਿਰ ਦੇ ਵਿੱਚ ਕੋਈ ਐਹੋ ਜੀ ਗੱਲ ਪਾਦਾ ਨਹੀਂ ਕਿੰਨਾ ਕੁ ਬੰਦ ਆ ਬਾਜੀ ਜਿਹੜੇ ਕੋ ਪੀਪਲ ਹੈ ਯਹਾਂ ਪਾਸ ਇਹਨਾਂ ਨੂੰ ਕੁਝ ਲਾਵਾ ਦੇ ਸੀ ਉਹਨਾਂ ਨੂੰ ਹੁਲੋ ਬਾਜੀ ਦੀ ਗੰਦਰੀ ਕਿਤੇ ਨੂੰ ਦੇਖੋ ਜੀ ਰੋਜ਼ ਮਾਤੇ ਆਪਰਾ ਉਹ ਪੀਪਲ ਹੀ ਦਾ ਆਪਣਾ ਸਰ ਕੋਈ ਰੋਕ ਨਹੀਂ ਪੀਪਲ ਨਾਲ ਕੁਝ ਕਮੀ ਭਰ ਕੇ ਹੁਲੋ ਬਾਜੀ ਕਿਸੇ ਕੰਮ ਚੱਲਣ ਦੇਣੀ